ਤੇ ਮੈਂ ਸ਼ੇਰਪੁਰ ਤੋਂ ਵਾਪਸ ਆ ਰਿਹਾ ਸੀ ਸਵੇਰੇ ਛੇ ਵਜੇ, ਤੇ ਮੈਂ ਸਮਰਾਲਾ ਚੌਂਕ ਜਿਹੜਾ ਪੈਟਰੋਲ ਪੰਪ ਹੈਗਾ ਜੀ, ਉਹਦੇ ਸਾਹਮਣੇ ਕੱਟ ਹੈ, ਉਹਦੇ ਬੈਕ ਔਰ ਰੋਂਗ ਸਾਈਡ ਥੋੜ੍ਹਾ ਜਿਹਾ ਆਇਆ ਮੈਂ, ਥੋੜ੍ਹਾ ਰੋਂਗ ਸਾਈਡ ਆਇਆ ਤੇ ਰੋ- ਜਿੱਦੀ ਰੋਂਗ ਸਾਈਡ ਹੋਇਆ ਥੋੜ੍ਹਾ ਜਿਹਾ, ਨਾਲ ਹੀ ਉਹ ਮੁੰਡੇ ਨੇ ਜਿਵੇਂ ਘੇਰ ਲਿਆ ਮੈਨੂੰ।
ਹਾਂ। ਹੂੰ। ਜੀ।
ਮੇਰਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ, ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ ਮੇਰੀ, ਉਹਨਾਂ ਨੇ ਪਿਸਟਲ ਹੀ ਮਾਰੇ ਤਿੰਨ ਮੁੰਡਿਆਂ ਨੇ।
ਹਾਂ।
ਇੱਕ ਬੱਚਾ ਕਾਰੋਬਾਰ ਕਰਕੇ, ਆਪਣੀ ਨੌਕਰੀ ਕਰਕੇ ਘਰ ਆ ਰਿਹਾ ਹੈ, ਉਹਨੂੰ ਪਿਸਟਲਾਂ ਨਾਲ ਮਾਰਿਆ ਜਾਂਦਾ, ਖੋਹਿਆ ਜਾਂਦਾ ਹੈ। ਇਹਦੀ ਕੰਪਲੇਂਟ ਦਿੱਤੀ ਜਾਂਦੀ ਹੈ ਪਰ ਉਹਦੇ ਤੇ ਕਾਰਵਾਈ ਨਹੀਂ ਹੁੰਦੀ।
ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਪਣਾ ਨੰਬਰ ਲਿਖਾਓ ਇਹਨਾਂ ਨੂੰ।
ਹੂੰ।
ਅਸੀਂ ਆਪਣਾ ਨੰਬਰ ਲਿਖਾ ਤੇ ਕਹਿੰਦਾ ਤੁਹਾਨੂੰ ਸ਼ਾਮ ਨੂੰ ਫੋਨ ਕਰਾਂਗੇ, ਪਹਿਲਾਂ ਅਸੀਂ ਨਾ ਮਾੜਾ ਉੱਥੇ ਜਾ ਕੇ ਚੈੱਕ ਚੁੱਕ ਕਰਾਂਗੇ।
ਹੂੰ।
ਉਹ ਕੱਲ ਕੱਲ ਪੂਰੀ ਬੀਤ ਗਈ, ਕੋਈ ਫੋਨ ਨਹੀਂ ਆਇਆ।
ਹੂੰ।
ਅਸੀਂ ਕਿਹਾ ਚੱਲ ਅੱਜ ਕਰਦੇ ਹੋਣਗੇ, ਅੱਜ ਵੀ ਕੋਈ ਫੋਨ ਨਹੀਂ ਆਇਆ ਸਾਨੂੰ।
ਹੂੰ।
ਉਹ ਇੱਕ ਕੁਦਰਤੀ ਇੱਕ ਆਟੋ ਸੀਗਾ, ਮੈਂ ਆਟੋ ਦੇ ਕੋਲ ਜਾ ਕੇ ਭੱਜਿਆ, ਤਾਂ ਫਿਰ ਮੈਂ ਥੋੜ੍ਹਾ ਜਿਹਾ ਬਚਿਆ, ਨਹੀਂ ਤਾਂ ਨਹੀਂ ਸੀ।
ਹੂੰ।
ਪਤਾ ਨਹੀਂ ਨਸ਼ੇ 'ਚ ਸੀਗੇ, ਪਤਾ ਨਹੀਂ ਕੀ, ਉਹ ਮੋਟਰਸਾਈਕਲ ਹੀ ਖੋਹ ਰਹੇ ਸੀ ਮੇਰਾ ਜੀ, ਮੋਟਰਸਾਈਕਲ ਹੀ ਖੋਹ ਰਹੇ ਸੀਗੇ।
ਹੂੰ।
ਮੈਂ ਉਹਨਾਂ ਨੂੰ ਕਿਹਾ ਵੀ ਫੋਨ ਲੈ ਲਓ, ਚਲੋ ਕੋਈ ਨਹੀਂ, ਹੁਣ ਸੁਨਸਾਨ ਰਸਤਾ ਹੈਗਾ, ਪੈਸੇ ਵੀ ਲੈ ਲਓ, ਪੰਜ ਸੌ ਰੁਪਇਆ, ਹਜ਼ਾਰ ਰੁਪਇਆ ਸੀਗਾ ਮੇਰੇ ਕੋਲ। ਕਹਿੰਦੇ ਨਹੀਂ, ਮੋਟਰਸਾਈਕਲ ਹੀ ਖੋਹਣਾ ਹੈਗਾ। ਮੈਂ ਦਿੱਤਾ ਨਹੀਂ ਗਾ ਜੀ। ਆਟੋ ਵਾਲਾ ਵੀ ਡਰਿਆ, ਕਹਿੰਦਾ ਰਿਵੋਲਵਰ ਲੱਗਾ ਜੀ ਉਹਦੇ ਕੋਲ। ਪਰ ਇੱਕ ਫਿਰ ਮੁੰਡੇ ਇੱਕਦਮ ਕੀ ਆਇਆ, ਭੱਜ ਗਏ ਉਹ ਆਟੋ ਵਾਲੇ ਨੂੰ ਦੇਖ ਕੇ।
ਉਹਦੇ ਸਿਰ 'ਚ ਵੱਟ ਮਾਰੇ ਆ ਜੀ, ਇੱਟਾਂ ਮਾਰੀਆਂ। ਇਹ ਤਾਂ ਮਾਲਕ ਦਾ ਸ਼ੁਕਰ ਹੈ ਬੱਚੇ ਦਾ ਬਚਾਅ ਹੋ ਗਿਆ। ਲਿੰਕ ਰੋਡ ਦੇ ਉੱਤੇ ਉੱਥੇ ਕੈਮਰੇ ਲੱਗੇ ਹੋਏ ਆ, ਉਹ ਕਹਿੰਦੇ ਅਸੀਂ ਸਾਰੇ ਕੈਮਰੇ ਚੈੱਕ ਕਰਦੇ ਆ, ਪਰ ਹਲੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੋਈ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। Ludhiana ਦੇ ਵਿੱਚ ਹਰ ਰੋਜ਼ ਲਾਅ ਐਂਡ ਆਰਡਰ ਦੀ ਵਿਗੜਦੀ ਹੋਈ ਸਥਿਤੀ ਨੂੰ ਲੈ ਕੇ ਚਿੰਤਾ ਜ਼ਾਹਿਰ ਹੋ ਕੀਤੀ ਜਾ ਰਹੀ ਹੈ ਔਰ ਅਗਰ ਗੱਲ ਕਰਾਂ ਲੁੱਟਾਂ ਖੋਹਾਂ ਦੀ ਤਾਂ ਹੁਣ ਦਿਨ ਦਿਹਾੜੇ ਵੀ ਲੁੱਟਾਂ ਖੋਹਾਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਇੱਕ ਉੱਨੀ ਸਾਲ ਦਾ ਨੌਜਵਾਨ ਆਪਣੇ ਸ- ਕੰਮ ਤੋਂ ਵਾਪਿਸ ਆਂਦਾ ਹੈ, ਜਿੱਥੇ ਰਾਹ ਦੇ ਵਿੱਚ ਤਿੰਨ ਐਕਟਿਵਾ ਸਵਾਰ ਨੌਜਵਾਨ ਉਹਨੂੰ ਰਸਤੇ ਦੇ ਵਿੱਚ ਰੋਕਦੇ ਆ ਅਤੇ ਉਸ ਦਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕਰਦੇ ਆ ਔਰ ਇਸ ਲੁੱਟ ਖੋਹ ਦੀ ਕੋਸ਼ਿਸ਼ ਦੌਰਾਨ ਨੌਜਵਾਨ ਦੇ ਸੱਟਾਂ ਵੀ ਲੱਗਦੀਆਂ ਨੇ। ਮੇਰੇ ਨਾਲ ਉਹ ਨੌਜਵਾਨ ਮੌਜੂਦ ਹੈ, ਅ, ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਇਹ ਪੂਰਾ ਹਾਦਸਾ ਜਿਹੜਾ ਉਹਦੇ ਨਾਲ ਵਾਪਰਦਾ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਸਮਾਈਲ।
ਸਮਾਈਲ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਹਰਿਕਤਾਰ ਕਲੋਨੀ ਪਿੱਛੇ ਹੀ।
ਅੱਛਾ, ਹਰੀ ਕਰਤਾਰ ਕਲੋਨੀ। ਤੇ ਅ, ਕਿੱਥੋਂ ਦੀ ਤੁਸੀਂ ਕੰਮ ਕਰਦੇ ਹੋ ਤੇ ਕਿੱਥੇ ਦੀ ਵਾਪਸ ਆ ਰਹੇ ਸੀ? ਕਦੋਂ ਦਾ ਇਹ ਮਾਮਲਾ ਸਾਰਾ?
ਮੈਂ ਜੀ ਸ਼ੇਰਪੁਰ ਕੰਮ ਕਰਦਾ ਜੀ, ਤੇ ਮੈਂ ਸ਼ੇਰਪੁਰ ਤੋਂ ਵਾਪਸ ਆ ਰਿਹਾ ਸੀ ਸਵੇਰੇ ਛੇ ਵਜੇ, ਤੇ ਮੈਂ ਸਮਰਾਲਾ ਚੌਂਕ ਜਿਹੜਾ ਪੈਟਰੋਲ ਪੰਪ ਹੈਗਾ ਜੀ, ਉਹਦੇ ਸਾਹਮਣੇ ਕੱਟ ਹੈ, ਉਹਦੇ ਬੈਕ ਔਰ ਰੋਂਗ ਸਾਈਡ ਥੋੜ੍ਹਾ ਜਿਹਾ ਆਇਆ ਮੈਂ, ਥੋੜ੍ਹਾ ਰੋਂਗ ਸਾਈਡ ਆਇਆ ਤੇ ਰੋ- ਜਿੱਦੀ ਰੋਂਗ ਸਾਈਡ ਹੋਇਆ ਥੋੜ੍ਹਾ ਜਿਹਾ, ਨਾਲ ਹੀ ਉਹ ਮੁੰਡੇ ਨੇ ਜਿਵੇਂ ਘੇਰ ਲਿਆ ਮੈਨੂੰ।
ਹੂੰ। ਹਾਂ। ਹੂੰ। ਜੀ। ਹਾਂ।
ਤੇ ਉਹਨਾਂ ਨੇ ਘੇਰ ਕੇ ਇੱਕਦਮ ਹੀ, ਉਹਨਾਂ ਕੋਲ ਰਿਵੋਲਵਰ ਸੀਗਾ ਜੀ ਇੱਕ, ਤੇ ਰਿਵੋਲਵਰ ਦਿਖਾ ਕੇ ਉਹਨਾਂ ਨੇ ਡਰਾਉਣ ਦੀ ਵੀ ਕੋਸ਼ਿਸ਼ ਕੀਤੀ ਮੈਨੂੰ।
ਅੱਛਾ। ਨਹੀਂ, ਤੁਸੀਂ ਅ, ਕੰਮ ਕਿਹੜੀ ਜਗ੍ਹਾ ਤੇ ਕਰਦੇ ਹੋ?
ਮੈਂ ਜੀ ਸ਼ੇਰਪੁਰ।
ਸ਼ੇਰਪੁਰ ਕੰਮ ਕਰਦੇ ਹੋ ਤੇ ਕਿੰਨੇ ਵਜੇ ਵਾਪਸ ਆ ਰਹੇ ਸੀਗੇ ਤੁਸੀਂ?
ਮੈਂ ਛੇ ਵਜੇ।
ਸਵੇਰ ਦੇ ਟਾਈਮ?
ਹਾਂਜੀ ਹਾਂਜੀ, ਸਵੇਰੇ ਛੇ ਵਜੇ।
ਤੇ ਸਵੇਰ ਦੇ ਟਾਈਮ ਤੁਸੀਂ ਵਾਪਸ ਆ ਰਹੇ ਸੀ, ਕਿੱਥੇ ਤੱਕ ਪਹੁੰਚੇ ਸੀ, ਕਿੱਥੇ ਉਹ ਲੜਕੇ ਤੁਹਾਨੂੰ ਮਿਲੇ ਆ?
ਮੈਂ ਜੀ ਸਮਰਾਲਾ ਚੌਂਕ ਪੈਟਰੋਲ ਪੰਪ ਹੈਗਾ ਟਰਾਂਸਪੋਰਟ ਨਗਰ, ਉੱਧਰ ਤੱਕ ਪਹੁੰਚ ਗਿਆ ਜੀ।
ਹਾਂ ਹਾਂ
ਉੱਧਰੋਂ ਆਪਣੇ ਘਰ ਤੋਂ ਨੇੜੇ ਹੈਗਾ ਥੋੜ੍ਹਾ ਜਿਹਾ, ਰੋਂਗ ਸਾਈਡ ਹੋ ਕੇ ਉੱਧਰੋਂ ਦੀ ਮੈਂ ਆ ਰਿਹਾ ਸੀਗਾ ਅਤੇ ਫਿਰ ਉਹਨਾਂ ਨੇ ਮੈਨੂੰ ਘੇਰਿਆ।
ਹਾਂ ਹਾਂ
ਤਿੰਨ ਮੁੰਡੇ ਸੀਗੇ ਜੀ ਐਕਟਿਵਾ 'ਤੇ ਉਹ, ਅਤੇ ਪਿਸਟਲ ਵੀ ਸੀਗਾ ਉਹਨਾਂ ਕੋਲ ਕੋਈ ਇੱਕ, ਅਤੇ ਉਹਨਾਂ ਨੇ ਮਤਲਬ ਜਿਵੇਂ ਮੇਰੇ ਕੋਲ ਮੇਰਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ, ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ ਮੇਰੀ, ਅਤੇ ਉਹਨਾਂ ਨੇ ਪਿਸਟਲ ਹੀ ਮਾਰੇ ਤਿੰਨ ਮੁੰਡਿਆਂ ਨੇ ਮੇਰੇ, ਲਗਾਤਾਰ ਮਾਰੇ ਮੇਰੇ।
ਹਾਂ ਹਾਂ।
ਮੈਂ ਵੀ ਛਡਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਰੁਕੇ, ਮਾਰੇ ਉਹਨਾਂ।
ਅੱਛਾ, ਤੇ ਐਕਟਿਵਾ ਦੇ ਉੱਤੇ ਤਿੰਨ ਮੁੰਡੇ ਸੀਗੇ, ਉਹਨਾਂ ਨੇ ਤੁਹਾਨੂੰ ਘੇਰਿਆ ਜਦੋਂ, ਉਦੋਂ ਉਸ ਵਕਤ ਟ੍ਰੈਫਿਕ ਵਗੈਰਾ ਕੋਈ ਨਹੀਂ ਸੀ ਚੱਲ ਰਹੀ?
ਨਹੀਂ ਨਹੀਂ, ਸੁੰਨਸਾਨ ਸੀਗਾ ਜੀ। ਜਿਵੇਂ ਗੱਡੀਆਂ ਜਾ ਰਹੀਆਂ ਸੀਗੀਆਂ, ਤੁਹਾਨੂੰ ਪਤਾ ਹਨੇਰੇ 'ਚ ਗੱਡੀਆਂ ਜਾ ਰਹੀਆਂ ਇਕੱਲੀਆਂ।
ਹੂੰ
ਉਹ ਇੱਕ ਕੁਦਰਤੀ ਇੱਕ ਆਟੋ ਸੀਗਾ, ਮੈਂ ਆਟੋ ਦੇ ਕੋਲ ਜਾ ਕੇ ਭੱਜਿਆ ਤਾਂ ਫਿਰ ਮੈਂ ਥੋੜ੍ਹਾ ਜਿਹਾ ਬਚਿਆ, ਨਹੀਂ ਤਾਂ ਨਹੀਂ ਸੀਗਾ ਜੀ।
ਹੂੰ। ਅੱਛਾ, ਕੀ ਮੰਗ ਕੀ ਕਰ ਰਹੇ ਸੀਗੇ ਉਹ? ਕੱਲਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕਰ ਰਹੇ ਸੀ?
ਮੰਗ ਹਾਂਜੀ ਹਾਂਜੀ, ਇਕੱਲਾ ਮੋਟਰਸਾਈਕਲ ਖੋਹ ਰਹੇ ਸੀ ਜੀ, ਮੋਟਰਸਾਈਕਲ ਹੀ ਖੋਹ ਰਹੇ ਸੀ।
ਹੂੰ।
ਮੋਟਰਸਾਈਕਲ ਕਰਕੇ ਉਹਨਾਂ ਨੇ ਮੇਰੇ ਉਹ ਵੀ ਮਾਰੇ, ਪਿਸਤੌਲ ਵੀ ਮਾਰੇ।
ਕੋਈ ਗੱਲਬਾਤ ਹੋਈ ਉਹਨਾਂ ਨੇ, ਕੋਈ ਕੁਛ ਗੱਲ ਕੀਤੀ ਤੁਹਾਡੇ ਨਾਲ ਜਾਂ ਛੱਡ ਦੇ ਜਾਂ ਕਿੱਦਾਂ?
ਨਹੀਂ ਨਹੀਂ, ਬਿਲਕੁਲ ਵੀ ਨਹੀਂ। ਬਸ ਉਹ ਪਤਾ ਨਹੀਂ ਨਸ਼ੇ 'ਚ ਸੀਗੇ, ਪਤਾ ਨਹੀਂ ਕੀ, ਉਹ ਮੋਟਰਸਾਈਕਲ ਹੀ ਖੋਹ ਰਹੇ ਸੀ ਮੇਰਾ ਜੀ, ਮੋਟਰਸਾਈਕਲ ਹੀ ਖੋਹ ਰਹੇ ਸੀਗੇ।
ਹੂੰ।
ਮੈਂ ਉਹਨਾਂ ਨੂੰ ਕਿਹਾ ਵੀ ਫੋਨ ਲੈ ਲਓ, ਚਲੋ ਕੋਈ ਨਹੀਂ, ਹੁਣ ਸੁੰਨਸਾਨ ਰਸਤਾ ਹੈਗਾ, ਪੈਸੇ ਵੀ ਲੈ ਲਓ, ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਸੀਗਾ ਮੇਰੇ ਕੋਲ। ਕਹਿੰਦੇ ਨਹੀਂ, ਮੋਟਰਸਾਈਕਲ ਹੀ ਖੋਹਣਾ ਹੈਗਾ। ਮੈਂ ਦਿੱਤਾ ਨਹੀਂ ਗਾ ਜੀ।
ਅੱਛਾ, ਤੁਸੀਂ ਉਹਨਾਂ ਨੂੰ ਇਹ ਕਿਹਾ ਕਿ ਮੇਰੇ ਕੋਲ ਪੰਜ ਸੌ ਹਜ਼ਾਰ ਹੈਗਾ, ਕੈਸ਼ ਹੈ ਜਾਂ ਮੋਬਾਈਲ ਆ, ਉਹ ਲੈ ਲਓ, ਤੁਸੀਂ ਮੈਨੂੰ ਛੱਡ ਦਿਓ।
ਹਾਂਜੀ ਹਾਂਜੀ। ਉਹ ਮੋਟਰਸਾਈਕਲ ਦੇ ਪਿੱਛੇ ਹੀ ਸੀਗੀ, ਚਾਬੀ ਮੇਰੇ ਕੋਲ ਸੀਗੀ, ਉਹ ਤਾਂ ਵੀ ਨਹੀਂ ਰੁਕੇ, ਖਿੱਚ ਕਰੀ ਗਏ ਮੇਰੇ ਨਾਲ। ਤਾਂ ਹੀ ਹੱਥੋਂ ਪਾਈ ਦੇ ਵਿੱਚ ਉਹਨਾਂ ਨੇ ਮਾਰੇ ਮੇਰੇ ਰਿਵੋਲਵਰ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਇੱਕ ਬੰਦੇ ਦੇ ਕੋਲ ਪਿਸਤੌਲ ਵੀ ਸੀ ਤੇ ਉਹ ਉਹੀ ਤੁਹਾਡੇ ਉਹਨਾਂ ਨੇ ਮਾਰਿਆ, ਕਿਸ ਤਰ੍ਹਾਂ?
ਹਾਂਜੀ।
ਕੀ ਅਸਲੀ ਸੀ ਪਿਸਤੌਲ ਜਾਂ ਕਿਸ ਕੀ ਸੀਗਾ ਉਹ?
ਪਤਾ ਨਹੀਂ ਜੀ ਹੁਣ ਅਸਲੀ ਸੀਗਾ ਕਿ ਨਹੀਂ, ਪਰ ਇੱਕ ਵਾਰੀ ਤਾਂ ਉਹਨੇ ਡਰਾਉਣ ਦੀ ਵੀ ਕੋਸ਼ਿਸ਼ ਕੀਤੀ, ਜਿਵੇਂ ਲੋਡ ਕਰਦੇ ਹਾਂ ਜਿਵੇਂ ਅਸੀਂ ਭਰ ਕੇ, ਉਵੇਂ ਡਰਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਚਲਾਈ ਤਾਂ ਨਹੀਂ ਉਹਨੇ।
ਹੂੰ।
ਜਿਵੇਂ ਪਿਛਲੇ ਮੁੱਠੇ ਹੀ ਮਾਰੇ, ਮੁੱਠੇ ਮਾਰੇ ਲਗਾਤਾਰ, ਜਿਵੇਂ ਬੇਹੋਸ਼ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੇ।
ਤੇ ਫਿਰ ਤੁਸੀਂ ਬਚੇ ਕਿਸ ਤਰ੍ਹਾਂ, ਉੱਥੋਂ ਨਿਕਲੇ ਕਿੱਦਾਂ?
ਉਹ ਕੁਦਰਤੀ ਮੈਨੂੰ ਸ ਤਿੰਨੋਂ ਜਾਣੇ ਨਾ ਟਰੱਕ ਦੇ ਪਿੱਛੇ ਲੈ ਕੇ ਜਾ ਰਹੇ, ਜਿਵੇਂ ਬੇਹੋਸ਼ ਕਰਕੇ ਇੱਕ ਤਰ੍ਹਾਂ ਦਾ ਵੀ ਖੋਹ ਤਾਂ ਉਹਨਾਂ ਨੇ, ਉਹਨਾਂ ਦੇ ਇਰਾਦਾ ਹੀ ਇਹੀ ਸੀਗਾ ਵੀ ਮੋਟਰਸਾਈਕਲ ਖੋਹਣਾ ਆਪ ਪੱਕਾ ਇਹਦਾ।
ਹਾਂ। ਹੂੰ
ਅਤੇ ਇੱਕ ਕੁਦਰਤੀ ਇੱਕ ਆਟੋ ਆ ਰਿਹਾ ਸੀਗਾ ਜੀ, ਮੈਂ ਆਟੋ ਦੇਖਿਆ, ਆਪਣੇ ਆਪ ਨੂੰ ਧੱਕਾ ਲਾ ਕੇ ਉਹਨਾਂ ਨੂੰ ਆਟੋ ਵੱਲ ਭੱਜਿਆ ਅਤੇ ਮੈਂ ਆਟੋ 'ਚ ਜਾ ਕੇ ਬਹਿ ਗਿਆ। ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਇਹ ਖੋਹ ਕਰਦੇ ਮੇਰੇ ਨਾਲ, ਅਤੇ ਕੁਦਰਤੀ ਇਹ ਗੱਲ ਹੈ ਵੀ ਆਟੋ ਵਾਲਾ ਵੀ ਡਰਿਆ, ਕਹਿੰਦਾ ਰਿਵੋਲਵਰ ਲੱਗਾ ਜੀ ਉਹਦੇ ਕੋਲ।
ਹੂੰ।
ਪਰ ਇੱਕ ਫਿਰ ਮੁੰਡੇ ਇੱਕਦਮ ਕੀ ਆ ਭੱਜ ਗਏ ਉਹ ਆਟੋ ਵਾਲੇ ਨੂੰ ਦੇਖ ਕੇ।
ਅੱਛਾ, ਉਹ ਆਟੋ ਵਾਲੇ ਨੂੰ ਦੇਖ ਕੇ ਭੱਜ ਗਏ ਕਿਉਂਕਿ ਤੁਸੀਂ ਆਟੋ ਵਾਲੇ ਕੋਲ ਚਲੇ ਗਏ ਸੀ। ਅੱਛਾ, ਐਕਟਿਵਾ ਦਾ ਕੋਈ ਨੰਬਰ ਤੁਸੀਂ ਉੱਥੇ ਦੇਖ ਪਾਏ?
ਨੰਬਰ ਜੀ ਦੇਖੇ, ਇਹੀ ਤਾਂ ਗਲਤੀ ਹੋ ਗਈ, ਹਨੇਰਾ ਸੀਗਾ ਨਹੀਂ, ਹਨੇਰਾ ਸੀਗਾ, ਕੁਛ ਨਹੀਂ ਦੇਖ ਹੋਇਆ, ਉਹਨਾਂ ਦੀ ਸ਼ਕਲਾਂ ਵੀ ਸਹੀ ਤਰ੍ਹਾਂ ਨਹੀਂ ਦੇਖ ਹੋਈਆਂ।
ਹੁਲੀਆ ਕੁਛ ਯਾਦ ਨਹੀਂ ਤੁਹਾਨੂੰ?
ਨਹੀਂ, ਬਿਲਕੁਲ ਵੀ ਨਹੀਂ।
ਅੱਛਾ, ਮੋਨੇ ਸੀ ਜਾਂ ਕਿਸ ਤਰ੍ਹਾਂ ਸੀ?
ਨਹੀਂ, ਤਿੰਨੋਂ ਹੀ ਮੋਨੇ ਸੀਗੇ।
ਤਿੰਨੋਂ ਮੋਨੇ ਸੀਗੇ।
ਹਾਂਜੀ ਹਾਂਜੀ।
ਕੋਈ ਉੱਥੇ ਕੋਈ ਹਾਈਟ ਵਗੈਰਾ ਉਹਨਾਂ ਦੀ ਜਾਂ ਕੁਝ ਨੋਟ ਕੀਤਾ ਹੋਊਗਾ?
ਨਹੀਂ, ਦੋ ਦੋ ਮੁੰਡੇ ਤਾਂ ਜੀ ਪਤਲੇ ਪਤਲੇ ਸੀਗੇ, ਸਹੀ ਹਾਈਟ ਦੇ।
ਹਾਂ।
ਇੱਕ ਮੁੰਡਾ ਸੀਗਾ ਜਿਹੜਾ ਵਾਰ-ਵਾਰ ਪਿਸਤੌਲ ਮਾਰਦਾ ਪਿਆ ਸੀਗਾ, ਉਹ ਥੋੜ੍ਹਾ ਸੀਗਾ ਹਰੀ।
ਹੂੰ। ਅੱਛਾ, ਤੁਸੀਂ ਇਹ ਤੁਹਾਡੀ ਪੂਰੀ ਹੱਥੋਂ ਪਾਈ ਹੋਈ ਉਹਨਾਂ ਨਾਲ?
ਹਾਂਜੀ ਹਾਂਜੀ, ਪੂਰੀ ਹੱਥੋਂ ਪਾਈ। ਉਹ ਤਿੰਨ ਜਾਣੇ ਸੀਗੇ, ਮੈਂ ਇਕੱਲਾ ਸੀਗਾ ਸਵੇਰੇ ਸਵੇਰੇ।
ਹੂੰ। ਜੀ, ਤੇ ਉੱਥੇ ਹੁਣ ਪੁਲਿਸ 'ਚ ਕੋਈ ਰਿਪੋਰਟ ਵਗੈਰਾ ਦਰਜ ਕਰਾਈ ਹੈ?
ਹਾਂਜੀ, ਗਏ ਸੀਗੇ ਕੱਲ੍ਹ, ਉਹ ਕਹਿੰਦੇ ਕਰ ਕਰ ਦਾਂਗੇ, ਰਾ ਸ਼ਾਮੀ ਕਹਿੰਦੇ ਤੁਹਾਨੂੰ ਫੋਨ ਕਰਾਂਗੇ।
ਹਾਂ,
ਦੇਖੋ ਹੁਣ ਅੱਜ ਕਰਦੇ ਕਿ ਨਹੀਂ।
ਤੇ ਪੁਲਿਸ ਦੇ ਵਿੱਚ ਜਾਂਦੇ ਨੇ, ਕਿਹੜੇ ਥਾਣੇ ਦੇ ਵਿੱਚ ਗਏ ਸੀਗੇ ਜਿੱਥੇ ਮਾਮਲੇ?
ਸਰ, ਤਿੰਨ ਨੰਬਰ ਡਿਵੀਜ਼ਨ ਗਏ ਸੀਗੇ, ਤਿੰਨ ਨੰਬਰ ਡਿਵੀਜ਼ਨ ਥਾਣੇ 'ਚ ਗਏ ਸੀਗੇ।
ਹਾਂ
ਅਸੀਂ ਉਹਨਾਂ ਨੂੰ ਕਿਹਾ ਇੱਦਾਂ ਦਾ ਗੱਲ ਹੋਈ ਆ, ਸਿੰਮੂ ਭਾਜੀ ਵੀ ਨਾਲ ਹੀ ਗਏ ਸੀਗੇ।
ਹਾਂ
ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਨਾ ਤੁਸੀਂ ਇੱਦਾਂ ਕਰੋ, ਪਹਿਲਾਂ ਪੁੱਛਣ ਲੱਗੇ ਕਿਹਦੀ ਚੌਂਕੀ ਪੈਂਦੀ ਹੈ, ਕਿਹਦਾ ਥਾਣਾ ਪੈਂਦਾ ਵਾ।
ਹੂੰ
ਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਭਾਜੀ ਇੱਦਾਂ ਦਾ ਕਰਕੇ ਗੱਲ ਹੋਈ ਆ, ਮੁੰਡੇ ਦੇ ਬਹੁਤ ਸੱਟਾਂ ਮਾਰੀਆਂ ਹੈਗੀਆਂ ਵਾ।
ਹੂੰ
ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਪਣਾ ਨੰਬਰ ਲਿਖਾਓ ਇਹਨਾਂ ਨੂੰ।
ਹੂੰ
ਅਸੀਂ ਆਪਣਾ ਨੰਬਰ ਲਿਖਾ ਤੇ ਕਹਿੰਦਾ ਤੁਹਾਨੂੰ ਸ਼ਾਮ ਨੂੰ ਫੋਨ ਕਰਾਂਗੇ, ਪਹਿਲਾਂ ਅਸੀਂ ਨਾ ਮਾੜਾ ਉੱਥੇ ਜਾ ਕੇ ਚੈੱਕ ਚੁੱਕ ਕਰਾਂਗੇ।
ਹੂੰ
ਉਹ ਕੱਲ ਕੱਲ ਪੂਰੀ ਬੀਤ ਗਈ, ਕੋਈ ਫੋਨ ਨਹੀਂ ਆਇਆ।
ਹੂੰ ਹੂੰ
ਅਸੀਂ ਕਿਹਾ ਚੱਲ ਅੱਜ ਕਰਦੇ ਹੋਣਗੇ, ਅੱਜ ਵੀ ਕੋਈ ਫੋਨ ਨਹੀਂ ਆਇਆ ਸਾਨੂੰ।
ਅੱਛਾ, ਜਦੋਂ ਅਹ, ਸ- ਘਰੇ ਪਹੁੰਚਿਆ ਹੋਊਗਾ ਸਮਾਈਲ, ਕਾਫੀ ਹਾਲਤ ਇਹਦੀ ਖਰਾਬ ਹੋ ਗਈ। ਕੀ ਸੀਗਾ ਉਸ ਵਕਤ, ਕੀ ਸੀਗਾ ਮਾਹੌਲ?
ਸਰ, ਇਹ ਜਦੋਂ ਘਰੇ ਆਇਆ, ਇਹਨੇ ਕੁੰਡਾ ਖੜਕਾਇਆ, ਮੰਮੀ ਨੇ ਕੁੰਡਾ ਖੋਲਿਆ, ਕਹਿੰਦਾ ਮੰਮੀ ਕੁੰਡਾ ਖੋਲੋ, ਮੇਰੇ ਨਾਲ ਹਾਦਸਾ ਬੜਾ ਤਕੜਾ ਹੋ ਗਿਆ। ਮੰਮੀ ਕਹਿੰਦੀ ਹਾਦਸਾ ਹੋ ਗਿਆ। ਜਦੋਂ ਕੁੰਡਾ ਖੋਲਿਆ, ਮੰਮੀ ਘਬਰਾ ਗਏ ਇੱਕੋ ਦਮ ਹੀ, ਇਹ ਸਾਰਾ ਖੂਨ ਨਾਲ ਲੱਥਪੱਥ ਹੋਇਆ ਪਿਆ ਸੀ ਪੂਰਾ। ਫਿਰ ਮੇਰੀ ਘਰ ਵਾਲੀ ਨੇ ਉੱਪਰ ਆਵਾਜ਼ ਮਾਰੀ, ਕਹਿੰਦੀ ਨੀਚੇ ਉਤਰੋ ਮਾੜਾ ਜਿਹਾ।
ਹਾਂ
ਜਦੋਂ ਮੈਂ ਦੇਖਿਆ ਪੂਰਾ ਖੂਨ ਨਾਲ ਭਰਿਆ ਪਿਆ ਜੀ ਇਹ। ਇਹਨੇ ਮੈਨੂੰ ਦੱਸਿਆ ਕਿ ਇੱਦਾਂ ਦਾ ਕਰਕੇ ਸਾਨੂੰ ਤਿੰਨ ਮੁੰਡਿਆਂ ਨੇ ਘੇਰ ਲਿਆ ਐਕਟਿਵਾ ਤੇ, ਮੇਰੇ ਨਾਲ ਰਿਵੋਲਵਰ ਮਾਰੇ ਬੜੇ ਜ਼ੋਰ ਜ਼ੋਰ ਕੀ।
ਹਾਂ
ਫਿਰ ਇਹਨੂੰ ਮੈਂ ਮੈਟਰੋ ਹਸਪੀਟਲ ਲੈ ਕੇ ਗਿਆ, ਉਹਨਾਂ ਨੇ ਪੱਟੀ ਪੁੱਟੀ ਕੀਤੀ ਇਹਦੀ।
ਹਾਂ
ਫਿਰ ਮੈਂ ਕਿਹਾ ਚੱਲ ਤੇਰੇ ਸਿਵਲ ਹਸਪਤਾਲ ਟਾਂਕੇ ਲਵਾਉਣਾ ਵਾ। ਕਹਿੰਦਾ ਮੈਂ ਬੇਹੋਸ਼ ਹੋ ਰਿਹਾ ਕਦਮ। ਫਿਰ ਮੈਂ ਘਰੇ ਲੈ ਕੇ ਗਿਆ, ਉੱਥੇ ਇਹਨੂੰ ਪਾਣੀ ਪੂਣੀ ਪਿਆਇਆ, ਥੋੜਾ ਆਰਾਮ ਕਰਾਇਆ।
ਹੂੰ
ਫਿਰ ਨੌ ਵਜੇ ਮੈਂ ਸਿਵਲ ਹਸਪਤਾਲ ਗਿਆ, ਉੱਥੇ ਡਾਕਟਰ ਰਾਊਂਡ ਮਾਰ ਰਹੇ ਸੀਗੇ, ਤਿੰਨ ਘੰਟੇ ਲਾਤੇ ਉਹਨਾਂ ਨੇ ਸਾਡਾ ਪਰਚਾ ਕਰਨ ਤੇ ਤੇ ਟਾਂਕੇ ਲਾਉਣ ਤੇ।
ਹੂੰ ਅੱਛਾ, ਸਟਿਚਸ ਵਗੈਰਾ ਲੱਗੇ ਆ ਹੁਣ ਇਹਨਾਂ ਦੇ?
ਬਾਰਾਂ ਵਜੇ ਅਸੀਂ ਤਾਂ ਵਿਹਲੇ ਹੋਏ ਆ। ਹਾਂਜੀ, ਸਟਿਚ ਲੱਗੇ, ਘੱਟੋ ਘੱਟ ਦੋ ਟਾਂਕੇ ਲੱਗੇ ਜੀ।
ਅੱਛਾ, ਮੈਡੀਕਲ ਹੋ ਗਿਆ ਹੈ ਇਹਨਾਂ ਦਾ?
ਹਾਂਜੀ ਹਾਂਜੀ
ਤੇ ਮੈਡੀਕਲ ਜਦੋਂ ਹੋ ਜਾਂਦਾ ਹੈਗਾ, ਉਹ ਤਾਂ ਆਟੋਮੈਟਿਕਲੀ ਜਿਹੜਾ ਪੁਲਿਸ ਥਾਣੇ ਦੇ ਵਿੱਚ ਪਹੁੰਚ ਜਾਂਦਾ ਹੈ। ਤੇ ਦੁਬਾਰਾ ਕੋਈ ਫੋਨ ਜਾਂ ਕੋਈ ਕੋਸ਼ਿਸ਼ ਵੀ ਨਹੀਂ ਕੀਤੀ ਮੁਲਾਜ਼ਮਾਂ ਨੇ ਕਿ ਉੱਥੇ ਜਾ ਕੇ ਕੋਈ ਸੀਸੀਟੀਵੀ ਰਿਕਵਰ ਕਰ ਲਈਏ ਜਾਂ ਕੁਝ ਦੇਖੀਏ?
ਸਰ, ਜੇ ਹੁੰਦਾ ਤਾਂ ਦੇਖੋ ਆਪਾਂ ਕੱਲ ਗਏ ਵੀ ਉਹਨਾਂ ਕੋਲ, ਜੇ ਹੁੰਦਾ ਉਹਨੇ ਸਾਨੂੰ ਫੋਨ ਕਰਨਾ ਸੀ, ਨੰਬਰ ਤਾਂ ਹੀ ਲਿਆ, ਪਰ ਉਹਨਾਂ ਨੇ ਸਾਨੂੰ ਕੋਈ ਫੋਨ ਹੀ ਨਹੀਂ ਕੀਤਾ ਹੈਗਾ।
ਹੂੰ ਹੂੰ ਸਿਮੂ ਵੀਰ ਜੀ, ਲਾਅ ਐਂਡ ਆਰਡਰ ਦੀ ਸਥਿਤੀ ਲਗਾਤਾਰ ਸਵਾਲ ਖੜੇ ਹੋ ਰਹੇ ਆ। ਹੁਣ ਤਾਂ ਦਿਨ ਦਿਹਾੜੇ ਹੀ ਜਿਹੜਾ ਹੈ ਨੌਜਵਾਨਾਂ ਨੂੰ ਖੋਇਆ ਜਾ ਰਿਹਾ, ਲੁੱਟਿਆ ਜਾ ਰਿਹਾ ਹੈਗਾ।
ਬੜਾ ਦੇਖ ਕੇ ਮਾਯੂਸ ਹੁੰਨੇ ਆ ਕਿ ਸਾਡੇ ਪੰਜਾਬ ਦੇ ਜਿਹੜੇ ਹਾਲਾਤ ਹੈ, ਬਹੁਤ ਦਿਨੋਂ ਦਿਨ ਮਾੜੇ ਹੋ ਰਹੇ ਆ। ਇੱਕ ਬੱਚਾ ਕਾਰੋਬਾਰ ਕਰਕੇ, ਆਪਣੀ ਨੌਕਰੀ ਕਰਕੇ ਘਰ ਆ ਰਿਹਾ, ਉਹਨੂੰ ਪਿਸਟਲਾਂ ਨਾਲ ਮਾਰਿਆ ਜਾਂਦਾ, ਖੋਹਿਆ ਜਾਂਦਾ। ਇਹਦੀ ਕੰਪਲੇਂਟ ਦਿੱਤੀ ਜਾਂਦੀ ਹੈ, ਪਰ ਉਹਦੇ ਤੇ ਕਾਰਵਾਈ ਨਹੀਂ ਹੁੰਦੀ। ਬੜਾ ਮਨ ਨੂੰ ਮਾਯੂਸੀ ਹੁੰਦੀ ਹੈ ਤੇ ਮੈਂ ਤਾਂ ਕਵਾਂਗਾ ਇਹ ਰੰਗਲਾ ਪੰਜਾਬ, ਇਹ ਤਾਂ ਨਸ਼ਿਆਂ ਦਾ ਭਰਿਆ ਪੰਜਾਬ ਬਣਾਤਾ ਇਹਨਾਂ ਨੇ, ਜੋ ਸਾਡੀ ਸਰਕਾਰ ਦੇ ਹਾਲਾਤ ਹੋ ਗਏ ਆ। ਲਾਅ ਐਂਡ ਆਰਡਰ ਦੀਆਂ ਦਿਨ ਦਿਹਾੜੇ ਰੋਜ਼ ਧੱਜੀਆਂ ਉੱਡ ਰਹੀਆਂ, ਕੋਈ ਚੈਨੀਆਂ ਖੋਹ ਰਿਹਾ, ਕਿਤੇ ਵਾਲੀਆਂ ਲਾਹ ਰਿਹਾ। ਪਿਸਟਲਾਂ ਦਾ ਆਮ ਕਦੀ ਸੁਣਿਆ ਨਹੀਂ ਸੀ ਗੋਲੀ ਚੱਲੀ ਆ, ਹੁਣ ਤੇ ਇੱਥੇ ਗੋਲੀਆਂ ਆਮ ਹੀ ਚੱਲਣ ਲੱਗ ਗਈਆਂ। ਉਹਦੇ ਸਿਰ 'ਚ ਵੱਟ ਮਾਰੇ ਆ ਜੀ, ਇੱਟਾਂ ਮਾਰੀਆਂ। ਇਹ ਤਾਂ ਮਾਲਕ ਦਾ ਸ਼ੁਕਰ ਹੈ ਬੱਚੇ ਦਾ ਬਚਾਅ ਹੋ ਗਿਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਸੀ ਇਹਦਾ ਨੁਕਸਾਨ ਕਰਨ ਲੱਗਿਆ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜਦੋਂ ਛੇ ਵਜੇ ਸੂਰਜ ਢਲਦਾ ਨਾ ਸ਼ਾਮ ਨੂੰ, ਉਦੋਂ ਤੋਂ ਲੈ ਕੇ ਤੇ ਜਦੋਂ ਸਵੇਰੇ ਨੌ ਵਜੇ ਤੱਕ ਸੂਰਜ ਚੜ੍ਹਦਾ ਵਾ, ਘਰੋਂ ਤਾਲੇ ਲਾ ਕੇ ਅੰਦਰ ਹੀ ਬਹਿ ਜਾਓ, ਬਾਹਰ ਨਾ ਨਿਕਲੋ।
ਨਹੀਂ, ਉਹ ਤਾਂ ਫਿਰ ਸਿਮੂ ਜੀ ਜੰਗਲ ਰਾਜ ਹੋ ਗਿਆ ਨਾ।
ਬਿਲਕੁਲ ਜੀ, ਸਾਡੀ ਪੰਜਾਬ ਸਰਕਾਰ ਜਾਂ ਲਾਅ ਐਂਡ ਆਰਡਰ ਮੇਰੇ ਹਿਸਾਬ ਨਾਲ ਤਾਂ ਜੰਗਲ ਰਾਜ ਵਾਲਾ ਹੀ ਹਾਲ ਹੋਇਆ ਪਿਆ ਜੀ। ਆ ਤੁਹਾਡੇ ਸਾਹਮਣੇ ਹੈ ਜੀ, ਆ ਇੱਕ ਮੈਂ ਵੀਡੀਓ ਦੇਖ ਰਹੀ, ਫੋਰਚੂਨਰ 'ਚ ਪੰਜ ਮੁੰਡਿਆਂ ਦੇ ਗੋਲੀਆਂ ਮਾਰਤੀਆਂ।
ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ? ਕਦੀ ਇੱਦਾਂ ਦਾ ਅਸੀਂ ਦੇਖਿਆ ਨਹੀਂ ਸੀ ਪੰਜਾਬ।
ਅੱਛਾ, ਤੁਸੀਂ ਪ੍ਰਤੀਨਿਧੀ ਹੋ, ਜਨ ਪ੍ਰਤੀਨਿਧੀ ਹੋ, ਕਾਉਂਸਲਰ ਹੋ, ਔਰ ਇਹ ਕਹਿੰਦੇ ਆ ਕਿ ਅਸੀਂ ਥਾਣੇ ਗਏ ਆ, ਬੜਾ ਉਹਨਾਂ ਨੇ ਕੈਜੂਅਲ ਜਿਹਾ ਰਿਐਕਸ਼ਨ ਦਿੱਤਾ ਹੈਗਾ।
ਬਿਲਕੁਲ, ਥਾਣੇ ਗਏ ਸੀ, ਐਸਐਚਓ ਸਾਹਿਬ ਨੂੰ ਮਿਲੇ ਸੀ। ਉਹਨਾਂ ਨੇ ਕਿਹਾ ਸੀਗਾ ਕਿ ਅਸੀਂ, ਇੰਚਾਰਜ ਸਾਹਿਬ ਵੀ ਮਿਲੇ ਆ, ਕਿ ਅਸੀਂ ਉੱਥੇ ਆ ਕੇ ਕੈਮਰੇ ਚੈੱਕ ਕਰਦੇ ਆ। ਲਿੰਕ ਰੋਡ ਦੇ ਉੱਤੇ ਉੱਥੇ ਕੈਮਰੇ ਲੱਗੇ ਹੋਏ ਆ। ਉਹ ਕਹਿੰਦੇ ਅਸੀਂ ਸਾਰੇ ਕੈਮਰੇ ਚੈੱਕ ਕਰਦੇ ਆ, ਪਰ ਹਲੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੋਈ।
ਅੱਛਾ, ਇਹ ਬੱਚਾ ਦੱਸ ਰਿਹਾ ਹੈਗਾ ਕਿ ਉਹਨਾਂ ਕੋਲ ਪਿਸਟਲ ਸੀਗੀ, ਰਿਵਾਲਵਰ ਹੋਊਗੀ ਜਾਂ ਕੋਈ ਇਦਾਂ ਦਾ ਹਥਿਆਰ ਸੀਗਾ। ਇਹ ਨਹੀਂ ਲੱਗਦਾ ਕਿ ਅ, ਇਹ ਨਸ਼ੇ ਦੇ ਕਾਰਨ ਇਦਾਂ ਹੋ ਰਿਹਾ ਹੈਗਾ ਹੈ ਜਾਂ ਅੱਜ ਕੱਲ ਵੈਪਨ ਹੀ ਇਹ ਬੜਾ ਇੰਨਾ ਨਾਰਮਲੀ ਆਮ ਹੋਣ ਲੱਗ ਗਿਆ?
ਮੈਂ ਦੱਸ ਤਾਂ ਰਿਹਾ ਜੀ, ਵੈਪਨ ਹੁਣ ਇੱਥੇ ਜਿਵੇਂ ਸਬਜ਼ੀ ਤੇ ਆਪਾਂ ਕਹੀਏ, ਸਬਜ਼ੀ ਦੀ ਰੇਹੜੀ ਤੋਂ ਆਪਾਂ ਕੋਈ ਖਰੀਦਦੇ ਆ ਆਲੂ ਪਿਆਜ਼, ਉੱਦਾਂ ਦਾ ਵੈਪਨ ਪੰਜਾਬ 'ਚ ਵਿਕ ਰਹੇ ਆ। ਹਾਲਾਤ ਦਿਨੋਂ ਦਿਨ ਬੱਤਰ ਹੋ ਰਹੇ ਆ, ਜਿਹੜੇ ਸੁਧਰਨੇ ਚਾਹੀਦੇ ਸੀਗੇ। ਜਦੋਂ ਆਪਾਂ ਮੀਡੀਆ ਜਾਂ ਟੀਵੀ 'ਚ ਦੇਖਦੇ ਆ, ਭਗਵੰਤ ਮਾਨ ਜੀ ਦੀ ਸਪੀਚ ਦੇਖਦੇ ਆ ਜਾਂ ਸਰਕਾਰ ਦਾ ਕੋਈ ਮੁੱਦਾ ਦੇਖਦੇ ਆ, ਉਦੋਂ ਬੜਾ ਚੰਗਾ ਲੱਗਦਾ ਕਿ ਸਾਡਾ ਪੰਜਾਬ ਐਡਾ ਹੋ ਗਿਆ। ਜਦੋਂ ਅਸੀਂ ਗਰਾਊਂਡ ਲੈਵਲ ਤੇ ਆ ਕੇ ਅਸੀਂ ਥੱਲੇ ਦੇਖਦੇ ਆ, ਨੈਚੁਰਲ ਸੱਚਾਈਆਂ ਦੇਖਦੇ ਆ, ਵਿਚਰਦੇ ਆ ਜਦੋਂ ਜਨਤਾ ਦੇ ਵਿੱਚ, ਉਦੋਂ ਦੇਖੀਦੇ ਹਾਲਾਤ ਜਿਹੜੇ ਪੰਜਾਬ ਦੇ ਜਿਹੜੇ ਆ ਦਿਨੋਂ ਦਿਨ ਬੱਤਰ ਹੋ ਰਹੇ ਆ।
ਅੱਛਾ, ਅ, ਇੱਕ ਸਮਾਈਲ, ਇੱਕ ਦੱਸੋ, ਹੁਣ ਕੰਮ ਤੇ ਜਾਣ ਲੱਗੇ ਜਾਂ ਆਉਣ ਲੱਗੇ ਡਰ ਮਹਿਸੂਸ ਨਹੀਂ ਹੋਏਗਾ?
ਤਾਂ ਹੋਊਗਾ ਜੀ, ਜ਼ਰੂਰ ਹੋਊਗਾ ਜੀ। ਹੁਣ ਤਾਂ ਕੰਮ ਤੇ ਜਾਣ ਦਾ ਹੀ ਨਹੀਂ ਮਨ ਕਰਨਾ। ਦੱਸੋ, ਸਵੇਰੇ ਸਵੇਰੇ ਹੀ ਹੋ ਗਿਆ ਇਹ ਤਾਂ, ਹੋਵੇ ਇੱਕ ਦੋ ਵਜੇ, ਤਿੰਨ ਵਜੇ, ਸਵੇਰੇ ਸਵੇਰੇ ਛੇ ਵਜੇ ਦੀ ਗੱਲ ਹੈ, ਉਹ ਵੀ ਆਪਣੇ ਘਰ ਦੇ ਕੋਲ ਹੀ, ਨਾਲ ਦੀ ਗਲੀ 'ਚ ਘਰ ਹੈ ਜੀ ਆਪਣਾ। ਦੱਸੋ, ਆਪਣੇ ਘਰ ਦੇ ਕੋਲ ਹੀ ਇਹ ਹਾਲ ਹੈਗਾ ਵੀ ਬਾਹਰ ਕੀ ਹੋਣਾ? ਤਾਂ ਬਾਹਰ ਗਏ ਨਹੀਂ, ਇਹ ਬਾਹਰ ਹਲੇ ਗਏ ਨਹੀਂ।
ਬਿਲਕੁਲ। ਅੱਛਾ, ਦੁਬਾਰਾ ਗੱਲ ਹੋਈ ਪੁਲਿਸ ਨਾਲ?
ਨਹੀਂ, ਪੁਲਿਸ ਨਾਲ ਦੁਬਾਰਾ ਗੱਲ ਨਹੀਂ ਹੋਈ ਜੀ ਕੋਈ ਵੀ। ਅਸੀਂ ਉਹਨਾਂ ਨੂੰ ਦੱਸਿਆ ਵੀ ਹੈਗਾ, ਸਾਡੇ ਨਾਲ ਗਣੇਸ਼ ਨਗਰ ਗਲੀ ਨੰਬਰ ਤਿੰਨ ਦੇ ਵਿੱਚ ਇੱਕ ਮੁੰਡਾ ਰਹਿੰਦਾ ਸੀ ਉੱਥੇ। ਉਹ ਰਾਤੀ ਸਾਢੇ ਗਿਆਰਾਂ ਵਜੇ ਨਾ ਉੱਥੋਂ ਤੇਲ ਪਵਾ ਕੇ ਆ ਰਿਹਾ ਸੀ ਪੈਟਰੋਲ ਪੰਪ ਤੋਂ, ਉੱਥੇ ਹੀ ਜਿੱਥੇ ਇਹਦੇ ਨਾਲ ਹਾਦਸਾ ਹੋਇਆ ਨਾ, ਉਹੀ ਰੋਂਗ ਸਾਈਡ ਤੋਂ ਹੀ ਆ ਰਿਹਾ ਸੀਗਾ ਤੇਲ ਪਵਾ ਕੇ। ਤੇ ਦੋ ਸਰਦਾਰ ਮੁੰਡੇ ਨੇ ਨਾ ਉਹ ਬੰਨਿਆ ਸੀ ਰੁਮਾਲ, ਉਹਦੇ ਅੱਖਾਂ 'ਚ ਨਾ ਲਾਲ ਮਿਰਚਾਂ ਪਾਤੀਆਂ। ਭੋਲੇ ਮੁੰਡਾ ਤਕੜਾ ਸੀਗਾ, ਉਹਦੀ ਅੱਖਾਂ 'ਚ ਮਿਰਚਾਂ ਪਾ ਕੇ ਉਹਦੀ ਕੋਲ ਐਕਟਿਵਾ ਖੋ ਰਹੇ ਸੀ। ਉਹਦੇ ਕੋਲ ਐਕਟਿਵਾ ਸੈਂਸਰ ਵਾਲੀ ਸੀਗੀ, ਉਹ ਰਿਮੋਟ ਸੀ ਉਹਦੀ ਜੇਬ 'ਚ। ਪਰ ਫਿਰ ਵੀ ਨਾ ਦੇਖੋ, ਇੱਕ ਤਾਂ ਅੱਖਾਂ 'ਚ ਲਾਲ ਮਿਰਚਾਂ ਪਾਤੀਆਂ, ਉੱਤੋਂ ਦੀ ਕੰਨ ਦੀਆਂ ਵਾਲੀਆਂ ਖਿੱਚਦੀਆਂ, ਕੰਨ ਅਹ ਖੂਨੋਂ ਖੂਨ ਹੋਇਆ ਪਿਆ ਸੀਗਾ ਜੀ। ਕੰਨ ਦੀਆਂ ਵਾਲੀਆਂ ਖਿੱਚ ਕੇ ਲੈ ਗਏ। ਉਹ ਐਕਟਿਵਾ ਉੱਥੇ ਛੱਡ ਗਏ ਕਿਉਂਕਿ ਸਟਾਰਟ ਨਹੀਂ ਹੋਈ ਉਹਨਾਂ ਕੋਲ।
ਨੌਜਵਾਨ ਜਦੋਂ ਕੰਮ ਕ- ਤੇ ਜਾਂਦੇ ਨੇ, ਆਪਣਾ ਰੋਜ਼ਗਾਰ ਤਲਾਸ਼ਦੇ ਨੇ, ਤਾਂ ਫਿਰ ਕਿਤੇ ਨਾ ਕਿਤੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਬੜਾ ਸਵਾਲ ਖੜਾ ਹੋ ਜਾਂਦਾ ਹੈ। ਕਾਰਨ ਹੈ ਕਿ ਅਗਰ ਨੌਜਵਾਨਾਂ ਦੇ ਨਾਲ ਇਸ ਤਰ੍ਹਾਂ ਦਿਨ ਦਿਹਾੜੇ ਇਦਾਂ ਦੀਆਂ ਵਾਰਦਾਤਾਂ ਹੋਣਗੀਆਂ ਤਾਂ ਸ਼ਾਇਦ ਘਰ ਦੇ ਕਿਤੇ ਨਾ ਕਿਤੇ ਡਰਦੇ ਮਾਰੇ ਆਪਣੇ ਬੱਚਿਆਂ ਤੋਂ ਜਿਹੜਾ ਹੈ ਕੰਮ ਹੀ ਨਾ ਕਰਵਾਉਣ, ਕਿਉਂਕਿ ਸਵੇਰੇ ਛੇ ਵਜੇ ਦਾ ਇਹ ਵਾਕਿਆ ਹੈ, ਜਦੋਂ ਛੇ ਵਜੇ, ਸਵਾ ਛੇ ਵਜੇ ਬੱਚਾ ਕੰਮ ਤੋਂ ਵਾਪਸ ਆਂਦਾ ਹੈ, ਜਿੱਥੇ ਇਹਨੂੰ ਰਾਹ ਦੇ ਵਿੱਚ ਘੇਰ ਕੇ ਇਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਔਰ ਇਹਦੇ ਦੱਸਣ ਅਨੁਸਾਰ ਜਿਹੜੇ ਕੁੱਟਮਾਰ ਕਰਨ ਵਾਲੇ ਸੀਗੇ, ਖੋਹ ਕਰਨ ਵਾਲੇ ਸੀ, ਉਹਨਾਂ ਕੋਲ ਹਥਿਆਰ ਵੀ ਸੀ। ਤਾਂ ਦੇਖਣਾ ਹੋਏਗਾ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰਦੀ ਹੈ। ਹਾਲਾਂਕਿ ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਐਫ ਆਈ ਆਰ ਦਰਜ ਕਰਵਾ ਦਿੱਤੀ ਗਈ ਹੈ।
ਹੈਲੋ।
ਹਾਂਜੀ, ਜੈਨ ਸਰ, ਕਮਲ ਕਪੂਰ ਬੋਲ ਰਿਹਾ ਜੀ Ludhiana Live ਤੋਂ।
ਜੀ ਜੀ।
ਜੀ। ਅੱਛਾ ਸਰ, ਇੱਕ ਨਾ ਟਰਾਂਸਪੋਰਟ ਨਗਰ ਤੋਂ ਸਮਰਾਲਾ ਚੌਂਕ ਵੱਲ ਨੂੰ ਆਈਏ ਤਾਂ ਇੱਕ ਸਮਾਈਲ ਨਾਮ ਦਾ ਉੱਨੀ ਸਾਲ ਦਾ ਲੜਕਾ ਹੈ, ਉਹਦੇ ਨਾਲ ਇੱਕ ਹਾਦਸਾ ਹੋਇਆ ਕਿ ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਹਦੇ ਸੱਟਾਂ ਵੀ ਲੱਗੀਆਂ। ਸਰ, ਕੀ ਸਰ ਕਾਰਵਾਈ ਹੋ ਰਹੀ ਹੈ ਤੇ ਤੁਹਾਡੇ ਧਿਆਨ 'ਚ ਕੀ ਮਾਮਲਾ ਹੈਗਾ ਸਰ ਇਹ?
ਜੀ ਜੀ ਸਰ ਜੀ, ਆਏ ਸੀ ਸਮਾਈਲ, ਮੇਰੇ ਕੋਲ ਲੜਕਾ ਆਇਆ ਸੀਗਾ ਸਰ।
ਜੀ।
ਉਹ ਕਹਿੰਦਾ ਵੀ ਮੇਰੇ ਤਿੰਨ ਤਿੰਨ ਲੜਕੇ ਸੀਗੇ ਸਰ ਮੋਟਰਸਾਈਕਲ ਮੇਰਾ ਇਸ ਤਰ੍ਹਾਂ ਵੀ ਉਹਨੂੰ ਲੱਗਿਆ ਵੀ ਮੋਟਰਸਾਈਕਲ ਖੋਹਣ ਲੱਗਿਆ ਮੇਰਾ ਕਿ ਹੋਰ ਕੋਈ ਮੋਬਾਈਲ ਵੀ ਸੀ ਉਹਦੇ ਕੋਲ ਵੀ ਹੋਰ ਕੋਈ ਚੀਜ਼ ਨਹੀਂ ਹੈ ਜੀ।
ਜੀ, ਜੀ, ਹੂੰ ਜੀ।
ਤੇ ਉਹ ਇੱਕਦਮ ਕੋਈ ਆਟੋ ਆ ਗਿਆ ਤੇ ਆਟੋ ਨੇ ਆਵਾਜ਼ ਮਾਰੀ ਤਾਂ ਉਹ ਮੁੰਡੇ ਨਿਕਲ ਗਏ ਉਸ ਟਾਈਮ।
ਜੀ।
ਉਹਦੇ ਸਿਰ 'ਚ ਸਰ ਸੱਟ ਲੱਗੀ ਹੈ ਜੀ।
ਜੀ।
ਤੇ ਉਹ ਪੱਟੀ ਕਰਾਉਣ ਗਿਆ ਸੀ, ਜਦੋਂ ਆਂਦਾ ਅਸੀਂ ਕੈਮਰੇ ਵਗੈਰਾ ਚੈੱਕ ਕਰਨ ਲੱਗੇ ਹਾਂ ਸਰ ਵੀ ਕਿੱਧਰ ਨੂੰ ਆਏ ਆ ਬੰਦੇ ਔਰ ਕਿਹੜੀ ਸਾਈਡ ਗਏ ਆ ਸਰ।
ਹੂੰ ਜੀ।
ਜਿਵੇਂ ਵੀ ਸਰ ਹੋਇਆ ਤੇ ਉਹਨੂੰ ਟ੍ਰੇਸ ਕੀਤਾ ਜਾਏਗਾ ਸਰ।
ਜੀ। ਅੱਛਾ ਸਰ, ਇੱਕ ਚੀਜ਼ ਉਹ ਕਹਿ ਰਿਹਾ ਹੈਗਾ ਕਿ ਸ਼ਾਇਦ ਉਹਨਾਂ ਕੋਲ ਕੋਈ ਵੈਪਨ ਸੀਗਾ, ਪਿਸਟਲ ਸੀ ਜਾਂ ਰਿਵਾਲਵਰ
ਸਰ। ਉਹ ਚੈੱਕ ਕਰਕੇ ਜੇ ਫੁਟੇਜ 'ਚ ਕੁਛ ਆਉਂਦਾ ਸਰ, ਬਿਲਕੁਲ ਸਰ ਉਹ ਦੇਖਾਂਗੇ ਜੀ, ਜ਼ਰੂਰ ਤਾਂ ਜ਼ਰੂਰੀ ਹੈ ਸਰ ਇਹ ਮੈਟਰ ਸਰ।
ਜੀ ਸਰ, ਕਾਰਵਾਈ ਹੋਏਗੀ, ਜਲਦੀ ਹੋਏਗੀ?
ਹਾਂ ਬਿਲਕੁਲ ਸਰ, ਲੈ ਦੱਸੋ ਹੈ ਐਡਾ ਹੋਵੇ ਤਾਂ ਤੁਹਾਨੂੰ ਪਤਾ ਹੀ ਹੈ, ਤਾਂ ਜਦੋਂ ਵੀ ਥੋੜਾ ਜਿਹਾ ਪਤਾ ਲੱਗਦਾ ਪੁਲਿਸ ਨੂੰ ਤਾਂ ਇਮੀਡੀਏਟ।
ਜੀ ਜੀ, Ludhiana Live ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਸਰ, thank you. Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana.